ਰਹਿਮਾਨ ਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬਹੁਤ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਅਸੀਂ ਸਰਕਟ ਹਾਊਸ ਵਿਖੇ ਸਾਡੀ ਲੁਧਿਆਣੇ ਦੀ ਇੱਕ ਬੜੀ ਖੂਬਸੂਰਤ ਸੁਸਾਇਟੀ ਨਵਚੇਤਨਾ ਬਾਲ ਭਲਾਈ ਕਮੇਟੀ ਜਿਹੜੀ ਹੈ, ਸੁਖਧੀਰ ਸੇਖੋਂ ਜੀ ਅਤੇ ਇਹਨਾਂ ਦੇ ਸਾਥੀ ਜਿਹੜੇ ਉਹਨੂੰ ਚਲਾ ਰਹੇ ਨੇ, ਅ, ਉਹਦੇ ਵੱਲੋਂ ਨਵੇਂ ਸਾਲ ਦਾ ਕੈਲੰਡਰ ਦੋ ਹਜ਼ਾਰ ਪੱਚੀ ਦਾ ਰਿਲੀਜ਼ ਕੀਤਾ ਗਿਆ। ਇਸ ਕੈਲੰਡਰ ਦੇ ਵਿੱਚ ਖਾਸੀਅਤ ਇਹ ਹੈ ਕਿ ਇਹ ਸਿਰਫ ਤਾਰੀਖ ਨਹੀਂ ਦੱਸਦਾ, ਬਲਕਿ ਤੁਹਾਨੂੰ ਅ, ਇੱਕ ਨਵੀਂ ਚੇਤਨਾ ਦੇ ਵੱਲ ਅ, ਤਵੱਜੋ ਦਿਲਵਾਉਂਦਾ ਹੈ, ਜਿਹਦੇ ਵਿੱਚ ਇਨਵਾਇਰਨਮੈਂਟ ਦੀ ਗੱਲ ਕੀਤੀ ਗਈ ਹੈ, ਅ, ਔਰ ਬੇਟੀਆਂ ਦੀ ਸੁਰੱਖਿਆ ਦੀ ਗੱਲ ਕੀਤੀ ਗਈ ਹੈ, ਆ ਤੁਹਾਡੇ ਖਾਣ ਪੀਣ ਦੇ ਧਿਆਨ ਵੱਲ ਤਵੱਜੋ ਦੇਣ ਦੀ ਗੱਲ ਕੀਤੀ ਗਈ ਹੈ, ਸਮਾਜਿਕ ਵਿਵਸਥਾ ਨੂੰ ਖੂਬਸੂਰਤ ਬਣਾਉਣ ਦੀ ਗੱਲ ਕੀਤੀ ਗਈ ਹੈ। ਜਿਹੜਾ ਦੋ ਹਜ਼ਾਰ ਪੱਚੀ ਹੋਏਗਾ, ਅਸੀਂ ਗੁਜ਼ਾਰਿਸ਼ ਕਰਦੇ ਹਾਂ ਆਪਾਂ ਸਾਰਿਆਂ ਨੂੰ ਕਿ ਇਕੱਲੀ ਸਿਰਫ ਦੁਆ ਕਰਨ ਦੇ ਨਾਲ ਮਸਲਾ ਹੱਲ ਨਹੀਂ ਹੁੰਦਾ, ਦੁਆ ਦੇ ਨਾਲ ਨਾਲ ਕੋਸ਼ਿਸ਼ ਵੀ ਕਰਨੀ ਚਾਹੀਦੀ ਹੈ, ਕੁਛ ਆਪਣੇ ਆਪ ਨੂੰ ਵੀ ਬਦਲਣ ਦੀ ਕਰਨੀ ਚਾਹੀਦੀ ਹੈ। ਹਮੇਸ਼ਾ ਇਹੀ ਸੋਚਦੇ ਰਹੀਏ ਕਿ ਦੂਸਰਾ ਕੁਛ ਚੰਗਾ ਕਰੇਗਾ, ਉਹ ਤੋਂ ਬਿਹਤਰ ਹੈ ਕਿ ਅਸੀਂ ਆਪ ਕੁਛ ਚੰਗਾ ਕਰਨ ਦੀ ਸ਼ੁਰੂਆਤ ਕਰੀਏ। ਇਸੀ ਉਮੀਦ ਦੇ ਨਾਲ ਨਵਚੇਤਨਾ ਨੇ ਜਿਹੜੀ ਸ਼ੁਰੂਆਤ ਕੀਤੀ, ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਉਮੀਦ ਕਰਦਾ ਹਾਂ ਕਿ ਦੋ ਹਜ਼ਾਰ ਪੱਚੀ ਜਿਹੜੀ ਹੈ ਉਹ ਅਸੀਂ ਸਾਰੇ ਆਪਣੇ ਅੰਦਰ ਕੁਛ ਨਾ ਕੁਛ ਅੱਛਾਈਆਂ ਲੈ ਕੇ ਜ਼ਰੂਰ ਸਮਾਜ ਦੇ ਅੰਦਰ ਸਮਰਪਿਤ ਕਰਾਂਗੇ।
ਸਰ, ਪੇਂਟਿੰਗਾਂ ਦੇਖਿਆ ਤੁਸੀਂ, ਇੱਕ ਵਧੀਆ ਬੱਚਿਆਂ ਦੀ ਪੇਂਟਿੰਗਾਂ ਨਸ਼ਿਆਂ ਨੂੰ ਲੈ ਕੇ।
ਧੰਨਵਾਦ। ਬੱਚਿਆਂ ਦੀਆਂ ਪੇਂਟਿੰਗਾਂ 'ਚ ਪਿੱਛੇ ਅੱਜ ਤੋਂ ਦੋ ਮਹੀਨੇ ਪਹਿਲਾਂ ਇਹਨਾਂ ਨੇ ਉਹਦਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕੀਤਾ ਸੀ। ਉਹਨਾਂ 'ਚ ਜਿਹੜੇ ਫਸਟ ਤੋਂ ਲੈ ਕੇ ਫਿਫਥ ਤੱਕ ਆਏ ਨੇ, ਉਹਨਾਂ ਦੀਆਂ ਪੇਂਟਿੰਗਾਂ ਨਵਚੇਤਨਾ ਦੇ ਕੈਲੰਡਰ ਦੇ ਵਿੱਚ ਸ਼ਾਮਲ ਕੀਤੀਆਂ ਅਤੇ ਮੈਂ ਸਮਝਦਾ ਬੱਚਿਆਂ ਵੱਲੋਂ ਇਹ ਜਿਹੜਾ ਸੁਨੇਹਾ ਹੈ, ਇਹ ਅਸਲ ਵੱਡਿਆਂ ਦੇ ਕੰਮ ਆਉਣ ਵਾਲਾ ਹੈ ਅਤੇ ਇਸ ਲਈ ਸੁਨੇਹੇ ਨੂੰ ਹੈ ਕਬੂਲ ਕਰਨਾ ਚਾਹੀਦਾ।
ਮੇਰਾ ਨਾਮ ਕੀਰਤੀ ਸ਼ਰਮਾ ਹੈ। ਮੈਂ ਪਿਛਲੇ ਦੋ ਤਿੰਨ ਸਾਲਾਂ ਤੋਂ ਨਵਚੇਤਨਾ ਨਾਲ as a woman secretary work ਕਰ ਰਹੀ ਹਾਂ ਅਤੇ ਇਹਦੇ ਵਿੱਚ ਅਸੀਂ ਅਨਪ੍ਰਿਵਿਲੇਜਡ ਜਿੰਨੇ ਵੀ ਬੱਚੇ ਹੈ, ਜਿਨ੍ਹਾਂ ਦੇ ਕੋਵਿਡ ਟਾਈਮਸ ਤੱਕ ਵਿੱਚ ਸਪੈਸ਼ਲੀ ਜਿਨ੍ਹਾਂ ਦੇ ਪੇਰੈਂਟਸ ਦੀ ਡੈਥ ਹੋ ਗਈ ਸੀ, ਜਾਂ ਫਿਰ ਜਿਹੜੇ ਉਹ ਬੱਚੇ ਹੈ ਜਿਹਦੇ ਕਿ ਫਾਦਰ ਜਾਂ ਮਦਰ ਅਫੋਰਡ ਨਹੀਂ ਕਰ ਪਾਉਂਦੇ, ਬਹੁਤ ਪੂਅਰ ਪਾਵਰਟੀ ਲਾਈਨ ਦੇ ਅੰਦਰ ਰਹਿੰਦੇ ਹੈ, ਉਹਨਾਂ ਬੱਚਿਆਂ ਨੂੰ ਅਸੀਂ ਅਡੋਪਟ ਕਰਦੇ ਹਾਂ। ਜਾਂ ਕੁਛ ਐਸੇ ਬੱਚੇ ਜੋ ਕਿ ਹੈਂਡੀਕੈਪਡ ਹੈ, ਜਿਨ੍ਹਾਂ ਦੇ ਇਲਾਜ ਵਾਸਤੇ, ਜਿਨ੍ਹਾਂ ਦੀ ਐਜੂਕੇਸ਼ਨ ਵਾਸਤੇ ਉਹਨਾਂ ਦੀ ਫੈਮਿਲੀਜ਼ ਅਫੋਰਡ ਨਹੀਂ ਕਰਦੀ, ਉਹਨਾਂ ਨੂੰ ਅਡੋਪਟ ਕਰਦੇ ਹਾਂ ਅਤੇ ਉਹਨਾਂ ਦੀ ਸਾਰੀ ਪੜ੍ਹਾਈ ਦਾ ਅਸੀਂ ਇੱਕ ਜ਼ਿੰਮੇਵਾਰੀ ਚੁੱਕਦੇ ਹਾਂ ਜਦ ਤੱਕ ਉਹ ਬੱਚਾ ਪੜ੍ਹਨਾ ਚਾਹਵੇ, until their marriages, until you know ਉਹ ਖੁਦ ਕਮਾਉਣ ਲੱਗ ਜਾਣ। ਉਹ ਚਾਹੇ ਉਹ ਐਮ ਬੀ ਬੀ ਐਸ ਕਰਨ, ਚਾਹੇ ਇੰਜੀਨੀਅਰਿੰਗ ਕਰਨ, ਚਾਹੇ ਕਿਸੇ ਵੀ ਹਾਈ ਐਂਡ ਕੋਰਸਿਸ ਵਿੱਚ ਜਾਣ, ਅਸੀਂ ਉਹਨਾਂ ਦਾ ਖਰਚਾ ਚੱਕਾਂਗੇ। ਇਹ ਇੱਕ ਅਸੀਂ ਸਾਰਿਆਂ ਨੇ ਆਪਸ ਵਿੱਚ ਮਿਲ ਕੇ ਇੱਕ ਆਪ ਸਾਡਾ ਪ੍ਰੋਮਿਸ ਹੈ ਨਵਚੇਤਨਾ ਟੀਮ ਨਾਲ ਕਿ ਅਸੀਂ ਉਹਨਾਂ ਸਾਰਿਆਂ ਦੀ ਹੈਲਪ ਕਰਾਂਗੇ।
ਅੱਛਾ, ਨਵੀਂ ਟੀਮ ਵੀ ਚੁਣੇਗੀ, ਕਿੱਦਾਂ ਦਾ ਮਾਹੌਲ ਹੁੰਦਾ?
ਜਿਹੜੀ ਵੀ ਨਵੀਂ ਟੀਮ ਚੁਣੀ ਜਾਂਦੀ ਹੈ, ਉਹ ਡਿਪੈਂਡ ਕਰਦੀ ਹੈ ਕਿ ਵੀ ਮੈਂਬਰਸ ਨੇ ਪਿਛਲੇ ਕੁਝ ਸਾਲਾਂ ਵਿੱਚ ਕਿਸ ਤਰ੍ਹਾਂ ਦਾ ਕੰਮ ਕੀਤਾ, ਠੀਕ ਹੈ। ਅਤੇ ਇਹ ਛੇ ਵਿੰਗਸ ਵਿੱਚ ਨਵੀਂ ਟੀਮ ਹਰ ਸਾਲ ਅਸੀਂ ਦਸੰਬਰ ਮੰਥ ਵਿੱਚ ਚੁਣਦੇ ਹੈਗੇ ਹਾਂ। ਉਹਦੇ ਨਾਲ ਜਿਸ ਜਿਸ ਕਿਸੇ ਵੀ ਮੈਂਬਰ ਨੇ ਜਿਸ ਤਰੀਕੇ ਦਾ ਕੰਮ ਕੀਤਾ, ਉਸ ਹਿਸਾਬ ਨਾਲ ਉਹਨਾਂ ਨੂੰ ਡੈਜ਼ਿਗਨੇਸ਼ਨਸ ਦੇ ਕੇ ਫਿਰ ਅਸੀਂ ਉਸ ਡੈਜ਼ਿਗਨੇਸ਼ਨ 'ਤੇ ਕੰਮ ਕਰਦੇ ਹਾਂ ਅਤੇ ਆਪਣੀ ਆਪਣੀ ਟੀਮਸ ਦੇ ਨਾਲ ਲੱਗ ਕੇ ਕੋਈ ਵੀ ਨਵੇਂ ਆਈਡੀਆਜ਼ ਲੈ ਕੇ, ਕੋਈ ਵੀ ਨਵੇਂ ਹੋਰ ਕੰਮ ਲੈ ਕੇ ਅੱਗੇ ਆਉਂਦੇ ਹਾਂ।
ਜਿਹੜੇ ਸਟੂਡੈਂਟਸ ਆਪ ਅਡੋਪਟ ਕਰਦੇ ਹੋ, ਉਹ ਕਿਸ ਤਰ੍ਹਾਂ ਤੁਹਾਨੂੰ ਕਾਲ ਕਰਦੇ ਆ ਜਾਂ ਕਿਸ ਤਰ੍ਹਾਂ ਮਿਲਦੇ ਆ?
ਮੈਨੂੰ ਨਹੀਂ ਗੱਲ ਸਮਝ ਆਈ। ਕੋਈ ਨਾ ਕੋਈ ਸਾਨੂੰ ਰੈਫਰ ਕਰਦਾ ਹੈ, ਫਿਰ ਉਹਦਾ ਪੂਰਾ ਕ੍ਰੋਸ ਚੈੱਕ ਕੀਤਾ ਜਾਂਦਾ ਹੈ। ਸਾਡੇ ਆਪਣੇ ਮੈਂਬਰਸ ਰੈਫਰ ਕਰਦੇ ਹੈ, ਕਿਸੇ ਮੈਂਬਰਸ ਦੇ ਘਰ ਵਿੱਚ ਕੋਈ ਨਾ ਕੋਈ ਕੰਮ ਕਰ ਰਿਹਾ ਹੁੰਦਾ ਜਾਂ ਆਸ-ਪਾਸ ਕੋਈ ਵੀ ਗਵਰਨਮੈਂਟ ਸਕੂਲਸ ਦੇ ਬੱਚੇ ਹੁੰਦੇ ਹੈ, ਕੋਈ ਰੂਰਲ ਏਰੀਆਜ਼ ਦੇ ਬੱਚੇ ਹੈ, ਕੋਈ ਵੀ ਉਹ ਰੈਫਰ ਕਰਦਾ ਹੈ, ਫਿਰ ਉਸ ਦਾ ਪੂਰਾ ਕ੍ਰੋਸ ਚੈੱਕ ਕੀਤਾ ਜਾਂਦਾ ਹੈ, ਠੀਕ ਹੈ ਨਾ? ਕ੍ਰੋਸ ਚੈੱਕ ਤੋਂ ਬਾਅਦ ਹੀ ਅਸੀਂ ਫਿਰ ਡਿਸੀਜ਼ਨ ਲੈਂਦੇ ਹਾਂ ਉਸ ਨੂੰ ਅਡੋਪਟ ਕਰਨ ਦਾ।
ਉਹਨਾਂ ਵੱਲੋਂ ਜਿਹੜੇ ਬ ਆਰਟਿਸਟ ਨੇ, ਬੱਚੇ ਛੋਟੇ, ਛੋਟੀਆਂ ਕਲਾਸਾਂ ਦੇ ਜਾਂ ਵੱਡੀਆਂ ਕਲਾਸਾਂ ਦੇ ਜਾਂ ਟੀਚਰਸ ਵੀ ਨੇ, ਉਹਨਾਂ ਨੂੰ ਸਾਰਾ ਸਾਲ ਨਾਲ ਲੈ ਕੇ ਇਨਵਾਇਰਮੈਂਟ 'ਤੇ, ਚਾਈਲਡ ਲੇਬਰ 'ਤੇ, ਪੋਲਿਊਸ਼ਨ 'ਤੇ, ਟਰੈਫਿਕ ਸਮੱਸਿਆ 'ਤੇ ਜਾਂ ਹੋਰ ਕਈ ਇੱਦਾਂ ਦੀਆਂ ਸੋਚਾਂ ਦੇ ਉੱਤੇ ਪੇਂਟਿੰਗਸ ਬਣਵਾਈਆਂ ਜਾਂਦੀਆਂ ਨੇ ਅਤੇ ਉਹਨਾਂ ਪੇਂਟਿੰਗਸ 'ਚੋਂ ਜਿਹੜੀਆਂ ਫਸਟ ਫਾਈਵ ਆਈਆਂ ਨੇ, ਉਹਨਾਂ ਨੂੰ ਉਹਨਾਂ ਨੇ ਆਪਣੇ ਕੈਲੰਡਰ ਵਿੱਚ ਜਗ੍ਹਾ ਦਿੱਤੀ ਹੈ। ਇਹ ਇੱਕ ਬਹੁਤ ਵਧੀਆ ਚੀਜ਼ ਹੈ। ਸੁਖਤੀਰ ਸੇਖੋਂ ਹੋਣੀ, ਉਹਨਾਂ ਦੀ ਟੀਮ ਸਾਰੀ ਬਹੁਤ ਵਧੀਆ ਕੰਮ ਕਰਦੀ ਹੈ ਸਮਾਜ ਭਲਾਈ ਲਈ, ਲੁਧਿਆਣੇ ਦੀ ਭਲਾਈ ਲਈ, ਔਰ ਮੈਂ ਉਮੀਦ ਕਰਦਾ ਕਿ ਇਹ ਟੀਮ ਇੱਦਾਂ ਹੀ ਕੰਮ ਕਰਦੀ ਰਹੂਗੀ ਔਰ ਅਸੀਂ ਆਉਣ ਵਾਲੇ ਸਾਲ ਦੇ ਵਿੱਚ ਲੁਧਿਆਣੇ ਲਈ ਕੋਈ ਚੰਗੀ ਚੀਜ਼ ਕਰਕੇ ਜਾਵਾਂਗੇ ਜਾਂ ਸਾਡੇ ਬੱਚਿਆਂ ਨੂੰ ਅਸੀਂ ਕੋਈ ਨਵੀਂ ਸੇਧ ਦੇ ਕੇ ਜਾਵਾਂਗੇ, ਜਿਹਦੇ ਨਾਲ ਅਸੀਂ ਆਉਣ ਵਾਲਾ ਆਪਣਾ ਜਿਹੜਾ ਇਨਵਾਇਰਮੈਂਟ ਆ ਉਹਨੂੰ ਸਾਫ਼ ਰੱਖ ਸਕੀਏ, ਆਪਣੇ ਸ਼ਹਿਰ ਨੂੰ ਸਾਫ਼ ਕਰ ਸਕੀਏ। Thank you.
ਬੱਚਿਆਂ ਨੂੰ ਸਰ ਕੀ ਅਪੀਲ ਕਰੋਗੇ? ਬੱਚੇ ਜਿਹੜੇ ਪੇਂਟਿੰਗ ਬਣਾਉਂਦੇ ਨੇ, ਕੁਝ ਵਧੀਆ ਕੰਮ ਕਰ ਰਹੇ ਨੇ।
ਬੱਚਿਆਂ ਨੂੰ ਜਿਹੜੇ ਪੇਂਟਿੰਗ ਬਣਾਉਂਦੇ ਆ, ਉਹਨੂੰ ਅਪੀਲ ਕਰਨ ਦੀ ਲੋੜ ਨਹੀਂ। ਉਹਨਾਂ ਦੇ ਆਪਦੇ ਹੀ ਥੋਟਸ ਇੰਨੇ ਵਧੀਆ ਨੇ ਕਿ ਉਹ ਆਪ ਹੀ ਉਸ ਚੀਜ਼ ਨੂੰ ਐਕਸਪ੍ਰੈਸ ਕਰ ਰਹੇ ਨੇ ਜਿਹੜੀ ਚੀਜ਼ ਅੱਜ ਸਾਡੀ ਸਮੇਂ ਦੀ ਲੋੜ ਆ। ਅੱਜ ਸਾਨੂੰ ਦਰੱਖਤ ਬਚਾਉਣ ਦੀ ਲੋੜ ਆ, ਅੱਜ ਸਾਨੂੰ ਪੋਲਿਊਸ਼ਨ ਘਟਾਉਣ ਦੀ ਲੋੜ ਆ। ਉਹ ਸਾਰਾ ਕੁਛ ਆਪਣੀਆਂ ਪੇਂਟਿੰਗਸ ਦੇ ਵਿੱਚ ਉਹ ਪਹਿਲਾਂ ਹੀ ਐਕਸਪ੍ਰੈਸ ਕਰ ਰਹੇ ਨੇ। ਹੁਣ ਸਾਨੂੰ ਲੋੜ ਸਿਰਫ ਉਸ ਚੀਜ਼ 'ਤੇ ਅਮਲ ਕਰਨ ਦੀ ਆ। ਸਾਨੂੰ ਸ਼ਹਿਰ ਵਾਸੀਆਂ ਨੂੰ ਸਿਰਫ ਉਸ ਚੀਜ਼ 'ਤੇ ਅਮਲ ਕਰਨ ਦੀ ਲੋੜ ਆ ਵੀ ਅਸੀਂ ਵੱਧ ਤੋਂ ਵੱਧ ਦਰੱਖਤ ਲਗਾਈਏ, ਪੋਲਿਊਸ਼ਨ ਘਟਾਈਏ, ਪਲਾਸਟਿਕ ਦੀ ਯੂਜ਼ ਨੂੰ ਘਟਾਈਏ, ਆਪਣੇ ਸ਼ਹਿਰ ਨੂੰ ਸਾਫ਼ ਰੱਖੀਏ।
ਸੰਸਥਾ ਨੂੰ ਕੀ ਮੈਸੇਜ ਦੋਗੇ, ਜਿਹੜੀ ਸੰਸਥਾ ਇਹ ਕੰਮ ਕਰ ਰਹੀ ਇੰਨਾ ਵਧੀਆ?
ਸੰਸਥਾ ਆਲਰੇਡੀ ਬਹੁਤ ਵਧੀਆ ਕੰਮ ਕਰ ਰਹੀ ਹੈ। ਅਸੀਂ ਮੈਸੇਜ ਨਹੀਂ ਦੇਵਾਂਗੇ ਸੰਸਥਾ ਨੂੰ, ਅਸੀਂ ਦੁਆ ਹੀ ਕਰਾਂਗੇ ਕਿ ਇਹ ਇੱਦਾਂ ਹੀ ਸਾਰੀ ਟੀਮ ਮਿਲ ਕੇ ਕੰਮ ਕਰਦੀ ਰਹੇ ਅਤੇ ਸ਼ਹਿਰ ਦੀ ਤਰੱਕੀ 'ਚ ਯੋਗਦਾਨ ਪਾਉਂਦੀ ਰਹੇ। Thank you.
ਅੱਜ ਅਸੀਂ ਨਵਚੇਤਨਾ ਦੀ ਜਿਹੜੀ ਐਨੂਅਲ ਮੀਟਿੰਗ ਆ ਸਰਕਟ ਹਾਊਸ ਦੇ ਵਿੱਚ ਅਸੀਂ ਕੀਤੀ ਆ, ਅਤੇ ਨਵਚੇਤਨਾ ਦੇ ਜਿਹੜੇ ਛੇ ਵਿੰਗ ਨੇ, ਅਸੀਂ ਅੱਜ ਉਹਨਾਂ ਦਾ ਜਿਹੜਾ ਪੁਨਰਗਠਨ ਕੀਤਾ। ਮਕਸਦ ਸਾਡਾ ਹਮੇਸ਼ਾ ਇਹੀ ਹੁੰਦਾ ਵੀ ਬਾਡੀ ਨੂੰ ਹਮੇਸ਼ਾ ਅਸੀਂ ਹੋਰ ਸਟਰੋਂਗ ਕਰੀਏ, ਕਿਉਂਕਿ ਹਰ ਸਾਲ ਸਾਡੇ ਕੋਲ ਕੁਛ ਨਵੇਂ ਮੈਂਬਰ ਐਡ ਹੁੰਦੇ ਨੇ, ਉਹਨਾਂ ਨੂੰ ਉਹਨਾਂ ਦੇ ਵਰਕਿੰਗ ਦੇ ਅਕੋਰਡਿੰਗਲੀ ਅਸੀਂ ਨਵੀਂ ਜਿਹੜੀ ਰੈਜੀ ਡੈਜੀਗਨੇਸ਼ਨ ਪ੍ਰੋਵਾਈਡ ਕਰਦੇ ਹਾਂ। ਅਤੇ ਨਾਲ ਹੀ ਜਿਹੜਾ ਸਾਰੇ ਸਾਲ ਦੀ ਸਾਡੀ ਵਰਕਿੰਗ ਹੁੰਦੀ ਆ ਜਾਂ ਐਨੂਅਲ ਜਿਹੜਾ ਸਾਡੇ ਐਕਸਪੈਂਡੀਚਰ ਨੇ, ਉਹ ਅਸੀਂ ਸਾਰਾ ਰਿਕਾਰਡ ਸਾਰੇ ਮੈਂਬਰ ਤੱਕ ਅਸੀਂ ਅਸੀਂ ਪ੍ਰੋਵਾਈਡ ਕਰਦੇ ਹਾਂ। ਅਤੇ ਆਉਣ ਵਾਲੇ ਜਿਹੜੇ ਨਵੇਂ ਸਾਲ ਦਾ ਅਸੀਂ ਉਹਦੇ ਲਈ ਵੀ ਅਸੀਂ ਜਿਹੜੀ ਪਲੈਨਿੰਗ ਜੋ ਆ ਦੋ ਹਜ਼ਾਰ ਪੱਚੀ ਲਈ ਨਵਚੇਤਨਾ ਵੱਲੋਂ ਅੱਜ ਕੀਤੀ ਗਈ ਆ। ਅਤੇ ਮਕਸਦ ਹਮੇਸ਼ਾ ਇਹੀ ਹੁੰਦਾ ਵੀ ਵੱਧ ਤੋਂ ਵੱਧ ਹੋਰ ਬੱਚਿਆਂ ਨੂੰ ਅਸੀਂ ਅਡੋਪਟ ਕਰੀਏ, ਸੋਸ਼ਲ ਅਵੇਅਰਨੈਸ ਕ੍ਰੀਏਟ ਕਰੀਏ, ਡਰੱਗ ਅਵੇਅਰਨੈਸ ਹੋ ਗਈ, ਪੋਲਿਊਸ਼ਨ ਦੇ ਉੱਪਰ ਹੋ ਗਿਆ, ਗਰਲਜ਼ ਐਜੂਕੇਸ਼ਨ, ਇਹ ਸਾਰੇ ਜਿਹੜੇ ਟੋਪਿਕਸ ਨੇ ਨਵਚੇਤਨਾ ਵੱਲੋਂ ਸਾਰੀ ਟੀਮ ਵੱਲੋਂ ਇਹਦੇ ਉੱਤੇ ਵਰਕ ਕੀਤਾ ਜਾ ਰਿਹਾ। ਅਤੇ ਸਾਡੀ ਜਿਹੜੀ ਸੈਲਫ ਫੰਡਿੰਗ ਆ ਨਵਚੇਤਨਾ ਦੀ, ਉਹਦੇ 'ਤੇ ਹੁਣ ਤੱਕ ਅਸੀਂ ਪੈਂਤੀ ਲੱਖ ਰੁਪਈਆ ਅਸੀਂ ਐਕਸਪੈਂਡੀਚਰ ਸਾਡੀ ਕੋਸਟ ਆ ਚੁੱਕੀ ਆ। ਅਤੇ ਮੈਂ ਧੰਨਵਾਦ ਕਰਦਾ ਸਾਰੇ ਮੈਂਬਰਸ ਦਾ ਜਿਨ੍ਹਾਂ ਨੇ ਸਾਰੀ ਇੰਨੀ ਲੰਬੀ ਮਿਹਨਤ ਕਰਦੇ ਹੋਏ ਨਵਚੇਤਨਾ ਨੂੰ ਅੱਜ ਅਸੀਂ ਇਸ ਸਿਖਰ 'ਤੇ ਲੈ ਕੇ ਆਏ ਹਾਂ। ਅਤੇ ਮੇਰੇ ਵੱਲੋਂ ਸਾਰੀ ਟੀਮ ਨੂੰ ਇੱਕ ਕਮਿਟਮੈਂਟ ਇਹ ਆ ਵੀ ਅਸੀਂ ਇਹਨੂੰ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਉੱਪਰ ਲੈ ਕੇ ਜਾਵਾਂਗੇ, ਕਿਉਂਕਿ ਜਿੰਨਾ ਅਸੀਂ ਵਧੀਆ ਕੰਮ ਕਰ ਰਹੇ ਹਾਂ, ਬੱਚਿਆਂ ਲਈ ਕੰਮ ਕਰ ਰਹੇ ਹਾਂ, ਸਮਾਜ ਲਈ ਕੰਮ ਕਰ ਰਹੇ ਹਾਂ, ਅਤੇ ਉਹਦੇ ਰਿਜ਼ਲਟਸ ਜੋ ਸਾਨੂੰ ਦਿਖ ਰਹੇ ਨੇ। ਬਹੁਤ ਸਾਰੇ ਸਕੂਲ ਸਾਡੇ ਨਾਲ ਜੁੜੇ ਹੋਏ ਨੇ, ਬਹੁਤ ਸਾਰੀਆਂ ਸੰਸਥਾਵਾਂ ਸਾਡੇ ਨਾਲ ਜੁੜੀਆਂ ਹੋਈਆਂ ਨੇ। ਅਤੇ ਅੱਜ ਜਿਹੜਾ ਅੱਜ ਦੀ ਐਨੂਅਲ ਮੀਟਿੰਗ ਦੇ ਵਿੱਚ ਖਾਸ ਤੌਰ 'ਤੇ ਸ਼ਾਹੀ ਇਮਾਮ ਪੰਜਾਬ ਉਸਮਾਨ ਲੁਧਿਆਣਵੀ ਜੀ ਸਾਡੇ ਕੋਲ ਆਏ ਨੇ ਅਤੇ ਨਾਲ ਹੀ ਉਹਨਾਂ ਦੇ ਅਸਿਸਟੈਂਟ ਕਮਿਸ਼ਨਰ ਮਿਊਨਸੀਪਲ ਕਾਰਪੋਰੇਸ਼ਨ ਸੇਖੋਂ ਸਾਹਿਬ ਸਾਡੇ ਕੋਲ ਆ ਕੇ ਗਏ ਨੇ। ਅਤੇ ਇਹਨਾਂ ਦਾ ਹਮੇਸ਼ਾ ਹੀ ਸਾਨੂੰ ਸਾਥ ਰਿਹਾ, ਕਿਉਂਕਿ ਜੋ ਵੀ ਅਸੀਂ ਵਰਕ ਕਰਦੇ ਹਾਂ, ਜੋ ਵੀ ਸਾਡੀ ਪਲੈਨਿੰਗਸ ਹੁੰਦੀਆਂ ਨੇ ਸ਼ਹਿਰ ਦੇ ਵਿੱਚ, ਉਹ ਇਹਨਾਂ ਦੁਆਰਾ ਸਾਨੂੰ ਹਮੇਸ਼ਾ ਖਾਸ ਤੌਰ 'ਤੇ ਸਾਨੂੰ ਸਮਰਥਨ ਮਿਲਦਾ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਜਿਹੜੀ ਟੀਮ ਨਵਚੇਤਨ ਇਸੇ ਤਰ੍ਹਾਂ ਕੰਮ ਕਰਦੀ ਹੈ।
ਤੁਹਾਡੀ ਐਨਜੀਓ ਕਿੱਦਾਂ ਕੰਮ ਕਰਦੀ ਹੈ? ਕੀ ਕੀ ਕੰਮ ਕਰਦੇ ਤੁਸੀਂ?
ਕੈਲੰਡਰ ਤਾਂ ਕਰ ਲਈਏ ਆਪਾਂ।
ਯੈਸ ਮੈਮ, ਕਿਆ ਨਾਮ ਹੈ?
ਹੈਲੋ ਸਰ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਪ੍ਰਭਜੋਤ ਕੌਰ ਹੈ ਐਂਡ ਮੈਂ ਨਵਚੇਤਨਾ ਐਸੋਸੀਏਸ਼ਨ ਦੀ ਇੱਕ ਮੈਂਬਰ ਹਾਂ ਐਂਡ ਮੈਂ ਇਸ ਐਸੋਸੀਏਸ਼ਨ ਨਾਲ ਪਿਛਲੇ ਪੰਜ ਛੇ ਮਹੀਨਿਆਂ ਤੋਂ ਐਸੋਸੀਏਟਿਡ ਹਾਂ and it has been a really wonderful experience, although it ਹਾਲੇ ਥੋੜ੍ਹਾ ਹੀ ਟਾਈਮ ਹੋਇਆ, ਬਟ ਇਸ ਐਸੋਸੀਏਸ਼ਨ ਨੇ ਮੈਨੂੰ ਕਾਫੀ ਕੁਝ ਸਿੱਖਣ ਨੂੰ ਮਿਲਿਆ। ਐਂਡ ਇਹਦੇ ਵਿੱਚ ਦੇਖ ਕੇ ਕੀ ਇਹ ਕਿੱਦਾਂ ਸਾਡੀ ਸੁਸਾਇਟੀ ਦੀ ਵੈਲਫੇਅਰ ਦੇ ਵਾਸਤੇ ਕੀ ਕੀ ਇਨੀਸ਼ੀਏਟਿਵਸ ਲੈ ਰਹੇ, ਸਟੈਪਸ ਲੈ ਰਹੇ ਹੈ ਸੁਖਬੀਰ ਸਰ। ਉਹਨਾਂ ਨੇ ਮਤਲਬ ਡਿਪਰਾਈਵ ਸਟੂਡੈਂਟਸ ਦੀ ਵੈਲਫੇਅਰ ਵਾਸਤੇ, ਉਹਨਾਂ ਦੀ ਐਜੂਕੇਸ਼ਨ ਵਾਸਤੇ, ਕੁੜੀਆਂ ਸਪੈਸ਼ਲੀ ਜਿਨ੍ਹਾਂ ਦੇ ਪੇਰੈਂਟਸ ਨਹੀਂ ਹੈ, ਉਹਨਾਂ ਨੂੰ ਅਡੋਪਟ ਕਰਕੇ ਅੱਗੇ ਉਹ ਕਿੱਦਾਂ ਪੜ੍ਹ ਸਕਦੀਆਂ, ਆਪਣੀ ਲਾਈਫ ਵਿੱਚ ਕਿੱਦਾਂ ਅੱਗੇ ਵੱਧ ਸਕਦੀਆਂ, ਕਾਫੀ ਇਨੀਸ਼ੀਏਟਿਵਸ ਮੈਂ ਦੇਖੇ ਸਰ ਦੇ। ਮੈਂ ਆਪਣੀ ਅੱਖਾਂ ਦੇ ਸਾਹਮਣੇ ਦੇਖਿਆ ਸਰ ਨੂੰ ਕਿ ਉਹਨਾਂ ਨੇ I think around ten to twelve girls ਨੂੰ ਅਡੋਪਟ ਕੀਤਾ ਐਂਡ ਉਹਨਾਂ ਨੂੰ ਇੰਨਾ ਵੈਲ ਗਰੂਮ ਕੀਤਾ ਐਂਡ ਇੰਨਾ ਵੈਲ ਐਜੂਕੇਟ ਕੀਤਾ that hats off to the efforts of sir. And except that ਕਿ ਸਰ ਕਾਫੀ ਜ਼ਿਆਦਾ ਇਨੀਸ਼ੀਏਟਿਵਸ ਲੈਂਦੇ ਆ ਡਰੱਗ ਅਵੇਅਰਨੈਸ ਸਪਰੈਡ ਕਰਨ ਵਾਸਤੇ ਵੀ, ਕਿਉਂਕਿ ਅੱਜ ਕੱਲ੍ਹ ਜਿੱਦਾਂ ਅਸੀਂ ਦੇਖ ਰਹੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਡਰੱਗਸ ਨੂੰ ਲੈ ਕੇ ਬੱਚਿਆਂ ਦਾ ਕਾਫੀ ਧਿਆਨ ਉਸ ਤਰਫ ਕੇਂਦਰਿਤ ਹੋ ਰਿਹਾ, ਬਟ ਸਰ ਨੇ ਕਾਫੀ ਜ਼ਿਆਦਾ ਕੈਂਪੇਨਸ ਐਂਡ ਅਵੇਅਰਨੈਸ ਰਨਸ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ, ਜੋ ਕਿ ਸਾਡੇ ਸੁਸਾਇਟੀ ਵਾਸਤੇ ਬਹੁਤ ਬੈਨੀਫੀਸ਼ੀਅਲ ਹੈ। ਐਂਡ ਐਕਸੈਪਟ that ਇਹਦੇ ਹੋਰ ਵੀ ਕਾਫੀ ਸਾਰੇ ਇਨੀਸ਼ੀਏਟਿਵਸ ਚੱਲਦੇ ਰਹਿੰਦੇ ਆ ਪੂਅਰ ਬੱਚਿਆਂ ਵਾਸਤੇ ਐਂਡ ਫੀਮੇਲਸ ਵਾਸਤੇ। ਐਂਡ ਐਕਸੈਪਟ that ਹੋਰ ਵੀ ਕਾਫੀ ਸਾਰੇ ਸਾਨੂੰ ਇੱਥੇ ਲਰਨਿੰਗਸ ਦੇਖਣ ਨੂੰ ਮਿਲਦੀਆਂ, ਅਸੀਂ ਆਪਣੀ ਸਕਿੱਲਸ ਨੂੰ ਅਪਗ੍ਰੇਡ ਕਰ ਸਕਦੇ ਹਾਂ। ਸਾਨੂੰ ਇੱਥੇ ਕਾਫੀ ਸਾਰੇ, ਜਿੱਦਾਂ ਅਸੀਂ ਦੇਖ ਰਹੇ ਹਾਂ, ਪੇਂਟਿੰਗਸ, ਆਰਟ ਨੂੰ ਵੀ ਕਿੱਦਾਂ ਪ੍ਰਮੋਟ ਕੀਤਾ ਜਾਂਦਾ ਹੈ। ਹੋਰ ਵੀ ਇੱਥੇ ਕਾਫੀ ਸਾਰੀ ਸਾਨੂੰ ਸਰਵਿਸਿਜ਼ ਦੇਖਣ ਨੂੰ ਮਿਲ ਸਕਦੀਆਂ।
ਕਿੱਦਾਂ ਲੱਗ ਰਿਹਾ ਐਨਜੀਓ ਦੇ
ਸਰ, ਮੈਨੂੰ ਬਹੁਤ ਵਧੀਆ ਲੱਗ ਰਿਹਾ। I am a yoga teacher and ਇੱਥੇ ਆ ਕੇ ਮੈਂ ਬੱਚਿਆਂ ਦੀ ਯੋਗਾ ਕਲਾਸਿਸ ਵੀ ਲੈਂਦੀ ਹੈ ਐਂਡ ਮੈਂ ਦੇਖਦੀ ਕਿ ਇੱਥੇ ਦੇ ਬੱਚੇ ਕਿ ਮਤਲਬ ਕਿੰਨੀ ਫਾਸਟ ਲਰਨ ਕਰਦੇ ਹੈ and they are so so very active ਕਿ ਮੈਨੂੰ ਇਸ ਐਸੋਸੀਏਸ਼ਨ ਨਾਲ ਜੁੜ ਕੇ ਬਹੁਤ ਹੀ ਅੱਛਾ ਲੱਗ ਰਿਹਾ।
ਲੋਕਾਂ ਨੂੰ ਕੀ ਮੈਸੇਜ?
ਸਰ, ਮੈਂ ਇਹੀ ਮੈਸੇਜ ਦੇਣਾ ਚਾਹਾਂਗੀ ਲੋਕਾਂ ਨੂੰ, ਜਿੱਦਾਂ ਕਿ ਇਹ ਐਸੋਸੀਏਸ਼ਨ ਆਪਣੇ ਡੇਲੀ ਲਾਈਫ ਰੂਟੀਨ ਨੂੰ ਛੱਡ ਕੇ ਵੀ ਸੁਸਾਇਟੀ ਦੇ ਵੈਲਫੇਅਰ ਵਾਸਤੇ ਇੰਨੇ ਕਦਮ ਚੱਕ ਰਹੇ ਹੈ। ਜਿਵੇਂ ਕਿ ਅੱਜ ਅਸੀਂ ਦੇਖ ਸਕਦੇ ਹਾਂ ਸੰਡੇ ਹੈ, ਯੂਜੂਅਲੀ ਲੋਕ ਕਹਿੰਦੇ ਜੀ ਚਲੋ ਅੱਜ ਸੰਡੇ ਹੈ, ਲੇਟ ਉੱਠੀਏ, ਆਰਾਮ ਨਾਲ ਆਪਣਾ ਖਾਈਏ ਪੀਏ, ਇੰਜੋਏ ਕਰੀਏ। ਬਟ ਅੱਜ ਵੀ ਅਸੀਂ ਆ ਕੇ ਅਗਲੇ ਸਾਲ ਦਾ ਕੈਲੰਡਰ ਰਿਲੀਜ਼ ਕੀਤਾ ਐਂਡ ਅਗਲੇ ਸਾਲ ਅਸੀਂ ਕੀ ਕੀ ਸਟੈਪਸ ਲੈਣੇ for the welfare of society, ਉਹ ਸਭ ਡਿਸਾਈਡ ਕੀਤਾ। ਤਾਂ ਸੁਸਾਇਟੀ ਨੂੰ ਵੀ ਆਪਣੇ ਮਹੀਨੇ ਦੇ ਵਿੱਚ ਜਾਂ ਦਿਨ ਦੇ ਵਿੱਚ ਥੋੜ੍ਹਾ ਸਮਾਂ ਕੱਢ ਕੇ ਆਪਣੇ ਜਿੱਥੇ ਸਮਾਜ ਵਿੱਚ ਰਹਿ ਰਹੇ ਉਹਦੇ ਭਲਾਈ ਵਾਸਤੇ ਸਟੈਪਸ ਲੈਣੇ ਚਾਹੀਦੇ ਆ।
ਅ, ਮੈਂ ਅਨੂਜਾ ਕੌਸ਼ਲ, ਪ੍ਰਿੰਸੀਪਲ ਬੀਸੀਐਮ ਆਰਿਆ ਸ਼ਾਸਤਰੀ ਨਗਰ।
आज की मीटिंग क्या कहना चाहेंगे एन जी ओ?
अ, मुझे नवचेतना के साथ जुड़े हुए एक साल से थोड़ा सा ज़्यादा हो गया और अ, मैं नवचेतना के साथ आके इसीलिए जुड़ी क्योंकि जब मैंने पहली मीटिंग अटेंड की तो मुझे यहाँ पे बहुत प्योर वर्क की फीलिंग आई। नहीं तो हम बहुत जल्दी कन्विंस नहीं होते कि किसी एन जी ओ के साथ एसोसिएट हों। और अ, अ, मैंने सुखधीर जी के साथ जब बात की तो यहाँ पे बहुत अच्छा लगा और सिर्फ बच्चों की हेल्प के साथ साथ कम्युनिटी वेलफेयर के लिए भी नवचेतना में बहुत काम होता है। बहुत सारे बच्चे जो यहाँ और टीचर्स और जो मेंबर्स हैं, वो आर्ट वर्क के थ्रू, जो इनका आर्ट विंग है, आर्ट वर्क के थ्रू भी अवेयरनेस स्प्रेड करते हैं, चाहे वो एनवायरनमेंट कंजर्वेशन के लिए है, चाहे वो ड्रग यूज़ से रिलेटेड अवेयरनेस है और चाहे वो गर्ल चाइल्ड को अ, को एम्पावर करने के लिए है। सो बहुत सारी ऐसी नवचेतना की एक्टिविटीज़ हैं जिसने मुझे अट्रैक्ट किया और इसके साथ जोड़ा। और सबसे बड़ी इंस्पिरेशन नवचेतना को ज्वाइन करने की मुझे मेरे अपने स्टूडेंट्स से आई, because मैंने यहाँ पे आकर देखा मेरे अपने स्टूडेंट्स भी कम्युनिटी वेलफेयर में बहुत काम कर रहे हैं और वो पार्ट हैं जूनियर विंग का, यहाँ नवचेतना के जूनियर विंग का। तो कभी कभी बच्चे भी आपको इंस्पायर कर जाते हैं, तो बच्चों के साथ यहाँ मिलकर मैं इनके साथ जुड़ी हूँ और जो भी मैं कम्युनिटी को दे दे पाऊँगी as an educationist, as member of Navchetna, तो मेरी पूरी कोशिश रहेगी कि मैं अ, लोगों की सेवा करूँ नवचेतना के थ्रू। Thank you.
Sir, ਮੈਂ ਨਵਚੇਤਨਾ ਬਾਲ ਬਾਲ ਭਲਾਈ ਕਮੇਟੀ ਦੀ ਮੈਂਬਰ ਹਾਂ ਔਰ ਮੈਨੂੰ ਇੱਥੇ ਆ ਕੇ ਬਹੁਤ ਅੱਛਾ ਲੱਗਦਾ ਹੈਗਾ। ਮੈਂ approximately six to seven years ਪਹਿਲੇ ਸਰ ਨਾਲ ਮਿਲੀ ਸੀਗੀ ਕਿਸੇ ਕੰਮ ਦੇ ਪਰਪਸ ਨਾਲ ਹੀ। ਉਦੋਂ ਮੈਂ ਸਰ ਨਾਲ ਜੁੜੀ ਸੀਗੀ ਅਤੇ ਮੈਂ ਸਾਇਲੈਂਟਲੀ ਵਰਕ ਕਰ ਰਹੀ ਸੀ ਉਸ ਚੀਜ਼ ਲਈ, ਬਟ ਲਾਸਟ ਟੂ ਇਅਰਸ ਤੋਂ ਮੈਨੂੰ ਇੱਥੇ ਆ ਕੇ ਐਕਟਿਵ ਹੋ ਕੇ ਬਹੁਤ ਅੱਛਾ ਲੱਗਦਾ ਹੈ। ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਨਾਲ ਮਿਲ ਕੇ ਬਹੁਤ ਅੱਛਾ ਲੱਗਦਾ ਕਿ ਉਹ ਕਿਸ ਜਗ੍ਹਾ 'ਤੇ ਸੀ ਅਤੇ ਸਰ ਦੀ ਅਤੇ ਐਨ ਜੀ ਓ ਦੀ ਹੈਲਪ ਦੇ ਨਾਲ ਉਹ ਕਿਸ ਜਗ੍ਹਾ 'ਤੇ ਅੱਜ ਪਹੁੰਚ ਗਏ ਨੇ। ਮੋਰ ਓਵਰ, ਜਿਹੜਾ youth wing, junior wing sir ਨੇ ਸਟਾਰਟ ਕਰਨ ਦੇ ਬਾਰੇ ਸੋਚਿਆ, ਸਭ ਦੀ ਸਹਿਮਤੀ ਨਾਲ ਇਹ ਸ਼ੁਰੂ ਹੋਇਆ, ਉਹਦੇ ਲਈ ਵੀ ਮੈਂ ਸਰ ਦਾ ਅਤੇ ਨਵਚੇਤਨਾ ਬਾਲ ਕਮਾਈ ਭਲਾਈ ਕਮੇਟੀ ਦਾ thanks ਕਰਨਾ ਚਾਹਾਂਗੀ ਕਿ ਜਿਹੜੇ ਨਵੇਂ ਬੱਚੇ, ਅੱਜ ਦੀ ਜਨਰੇਸ਼ਨ ਹੈ, ਉਹ ਇਸ ਕੰਮ ਲਈ ਅੱਗੇ ਆ ਰਹੀ ਹੈਗੀ ਹੈ ਅਤੇ ਉਹ ਬਾਕੀਆਂ ਨੂੰ ਵੀ ਜਾਗਰੂਕ ਕਰਨਾ ਚਾਹ ਰਹੀ ਹੈ, ਸਪੈਸ਼ਲੀ ਡਰੱਗ ਅਵੇਅਰਨੈਸ ਲਈ, ਬੱਚਿਆਂ ਨੂੰ ਜੋ ਜੋ ਪੜ੍ਹ ਨਹੀਂ ਪਾ ਰਹੇ ਹੈਗੇ, ਅੰਡਰ ਪਾਵਰਟੀ ਲਾਈਨ ਜਿਹੜੇ ਪੈਰੈਂਟਸ ਹੈ, ਆਪਣੇ ਬੱਚਿਆਂ ਨੂੰ ਨਹੀਂ ਦੇ ਪਾ ਰਹੇ, ਹੈਲਪ ਦੇ ਪਾ ਰਹੇ, ਜਾਂ ਜਿਨ੍ਹਾਂ ਦੇ ਪੈਰੈਂਟਸ ਹੀ ਨਹੀਂ ਹੈ, ਅਤੇ ਨਵਚੇਤਨਾ ਇਸ ਲਈ ਬਹੁਤ ਅੱਛਾ ਕੰਮ ਕਰ ਰਹੀ ਹੈਗੀ।